ਅੱਜ ਤੁਹਾਨੂੰ ਪੰਜਾਬ ਦਾ ਇੱਕ ਸੋਹਣਾ ਤੇ ਵਿਰਾਸਤੀ ਸੱਥਾਂ ਵਾਲਾ ਪਿੰਡ ਦਿਖਾਉਂਦੇ ਆ। ਇਸ ਪਿੰਡ ਦੇ ਵਿੱਚ ਵਿਦੇਸ਼ ਤੋਂ ਆ ਕੇ ਗੋਰੇ ਵੀ ਕੰਮ ਕਰਦੇ ਨੇ।
ਸਾਡਾ ਵੱਡਾ ਮਕਸਦ ਇਹ ਸੀ ਕਿ ਅਸੀਂ ਆਪਣੇ ਪਿੰਡ ਨੂੰ ਇੱਕ ਟੂਰਿਸਟਿਕ ਪਿੰਡ ਬਣਾਉਣਾ ਚਾਹੁੰਦੇ ਹਾਂ, ਜਿਹਨੂੰ ਲੋਕ ਦੂਰੋਂ ਦੂਰੋਂ ਦੇਖਣ ਆਉਣ।
ਫੋਰਨਰ ਵੀ ਇੱਥੇ ਆਉਂਦੇ ਨੇ ਬੱਚੇ, ਉਹ ਕਿਹੜੇ ਕੰਮ ਦੇ ਲਈ ਆਉਂਦੇ ਨੇ ਇੱਥੇ?
ਉਹ ਮਨੁੱਖਤਾ ਨਾਲ ਪਿਆਰ ਕਰਨ ਵਾਲੇ ਲੋਕ ਆ।
ਹੂੰ
ਉਹ ਸਾਡੇ ਕੋਲ ਤਾਂ ਆਉਂਦੇ ਕਿ ਉਹ ਅੱਛਾ ਕੰਮ ਕਰਨਾ ਚਾਹੁੰਦੇ ਆ।
ਜਰਮਨ ਤੋਂ ਆਉਂਦੇ ਨੇ?
ਜਰਮਨ ਤੋਂ ਆਉਂਦੇ ਆ, ਕੈਨੇਡਾ ਤੋਂ ਆਉਂਦੇ ਆ, ਅਰਜਨਟੀਨਾ ਤੋਂ ਆਉਂਦੇ ਆ, ਬਹੁਤ ਸਾਰੇ ਦੇਸ਼ਾਂ ਤੋਂ ਸਾਡੇ ਕੋਲ ਹੁੰਦੇ ਆ। ਕਿ ਛੇ ਮਹੀਨੇ ਉਹਨਾਂ ਦਾ ਜਾਣ ਨੂੰ ਜਦੋਂ ਜਾਂਦੇ ਆ ਜੀ, ਉਹ ਮੇਰਾ ਖਿਆਲ ਜਦੋਂ ਅਸੀਂ ਸਾਰੇ ਫੇਅਰਵੈੱਲ ਕਰਦੇ ਹਾਂ ਤਾਂ ਉਹ ਰੋਂਦੇ ਜਾਂਦੇ ਵੀ ਅਸੀਂ ਇੱਥੇ ਜੇ ਕਾਸ਼ ਅਸੀਂ ਹੋਰ ਰਹਿ ਸਕਦੇ।
ਚਿੱਤ ਲੱਗਦਾ ਉਹਨਾਂ ਦਾ ਇੱਥੇ ਫਿਰ ਪਿੰਡਾਂ 'ਚ? ਜੀ ਮੈਨੂੰ ਲੱਗਦਾ ਕਿ ਇਹ ਪਹਿਲਾ ਹੀ ਪਿੰਡ ਹੋਊਗਾ ਜਿੱਥੇ ਗੋਰੇ ਵੀ ਆ ਕੇ ਕੰਮ ਕਰਦੇ ਨੇ।
ਨਹੀਂ, ਮੈਂ ਤਾਂ ਨਹੀਂ ਦੇਖਿਆ ਕਿਤੇ ਜੀ।
ਹਾਂ,
ਅਸੀਂ ਕੂੜੇ ਤੋਂ ਖਾਦ ਬਣਾ ਰਹੇ ਹਾਂ, ਪਲਾਸਟਿਕ ਨੂੰ ਰੀਸਾਈਕਲ ਲਈ ਭੇਜ ਰਹੇ ਹਾਂ, ਕੂੜੇ ਵਾਲੇ ਵਰਕਰਾਂ ਲਈ ਅਸੀਂ ਘਰ ਬਣਾ ਕੇ ਦਿੱਤੇ, ਉਹ ਰਹਿ ਰਹੇ ਆ, ਕੰਪਿਊਟਰ ਸਿੱਖ ਰਹੇ ਆ ਬੱਚੇ, ਰੈਸਲਿੰਗ ਦੇ ਸੈਂਟਰ ਆ, ਫਿਜ਼ੀਓਥੈਰੇਪੀ ਸੈਂਟਰ ਆ, ਜੇ ਬਿਮਾਰ ਹੋ ਜਾਂਦਾ ਉਹਨੂੰ ਐਂਬੂਲੈਂਸ ਦੀ ਸਰਵਿਸ ਆ, ਜੇ ਕਿਸੇ ਨੇ ਦਵਾਈ ਲੈਣ ਵੀ ਜਾਣਾ ਅਸੀਂ ਫ੍ਰੀ ਗੱਡੀਆਂ ਭੇਜਦੇ ਹਾਂ।
ਹੂੰ ਅੱਛਾ। ਤਾਂ ਇਹ ਪਿੰਡਾਂ ਦੇ ਵਿੱਚ ਇੰਨਾ ਫੰਡ ਆਉਂਦਾ ਪੰਚਾਇਤਾਂ ਨੂੰ ਕਿ ਜਾਂ ਫਿਰ ਇਹਦਾ ਸੋਰਸ ਤੁਸੀਂ ਹੋਰ ਵੀ ਰੱਖਿਆ ਹੋਇਆ ਕੋਈ ਇਨਕਮ ਦਾ?
ਜੇ ਇੰਨਾ ਫੰਡ ਹੁੰਦਾ ਤਾਂ ਮੇਰਾ ਖਿਆਲ ਸਾਰੇ ਪਿੰਡ ਫਿਰ ਸਾਡੇ ਤੋਂ ਵਧੀਆ ਹੋਣੇ ਸੀਗੇ। ਅਤੇ ਸਾਰੀ ਪੰਚਾਇਤ ਸਾਡੇ ਆਫਿਸ ਵਿੱਚ ਤਕਰੀਬਨ ਵੱਡਾ ਪਿੰਡ ਆ, ਰੋਜ਼ ਦੋ ਚਾਰ ਝਗੜੇ ਜਿਹੜੇ ਆ ਉਹ ਨਿਪਟਾਰਾ ਕਰਾਉਂਦੇ ਆ।
ਹੂੰ ਉਹ ਇਹਨਾਂ ਸੱਥਾਂ 'ਚ ਹੀ ਨਿਬੜਦੇ ਨੇ।
ਹਾਂਜੀ,
ਕਿਵੇਂ ਆ ਜੀ ਮਾਹੌਲ ਪਿੰਡ ਦੇ ਵਿੱਚ?
ਬਹੁਤ ਵਧੀਆ ਜੀ।
ਹਾਂ
ਇੱਥੇ ਬੇ ਕੰਮ ਕੋਈ ਹੁੰਦਾ ਨਹੀਂ, ਆ ਕੇ ਗੱਪਾਂ ਮਾਰੀ ਜਾਈਦੀ।
ਹਾਂ। ਇਸ ਵੇਲੇ ਅਸੀਂ ਜਲੰਧਰ ਜ਼ਿਲ੍ਹੇ ਦੇ ਪਿੰਡ ਰੁੜਕਾ ਕਲਾਂ ਦੇ ਵਿੱਚ ਮੌਜੂਦ ਹੈਗੇ ਹਾਂ। ਇਹ ਪਿੰਡ ਖੇਡਾਂ ਦੇ ਵਿੱਚ ਦੁਨੀਆ ਭਰ ਦੇ ਵਿੱਚ ਜਾਣਿਆ ਜਾਂਦਾ ਹੈ। ਪੰਜਾਬੀ ਗਾਇਕ ਗੈਰੀ ਸੰਧੂ ਹੋਣਾ ਦਾ ਵੀ ਇਹੀ ਪਿੰਡ ਹੈਗਾ। ਇਸ ਪਿੰਡ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਤੁਹਾਨੂੰ ਸ਼ਹਿਰਾਂ ਦੇ ਵਿੱਚ ਮਿਲਦੀਆਂ ਨੇ, ਉਹ ਸਹੂਲਤਾਂ ਤੁਹਾਨੂੰ ਇਸ ਪਿੰਡ ਦੇ ਵਿੱਚ ਹੀ ਮਿਲ ਜਾਂਦੀਆਂ ਨੇ। ਖਾਸ ਗੱਲ ਇੱਥੋਂ ਦੀ ਇਹ ਹੈਗੀ ਕਿ ਇਸ ਪਿੰਡ ਨੇ ਵਿਰਾਸਤ ਬਹੁਤ ਚੰਗੇ ਤਰੀਕੇ ਦੇ ਨਾਲ ਸਾਂਭ ਕੇ ਰੱਖੀ ਹੋਈ ਹੈ। ਬਾਰਾਂ ਸੱਥਾਂ ਇਸ ਪਿੰਡ ਦੇ ਵਿੱਚ ਬਣੀਆਂ ਹੋਈਆਂ ਨੇ ਜਿੱਥੇ ਬਜ਼ੁਰਗ ਬੈਠ ਕੇ ਆਪਣਾ ਟਾਈਮ ਪਾਸ ਕਰਦੇ ਹੈਗੇ ਨੇ। ਤਾਂ ਇਸ ਪਿੰਡ ਦੀ ਇੱਕ ਹੋਰ ਖਾਸ ਗੱਲ ਇਹ ਹੈ ਕਿ ਇਸ ਪਿੰਡ ਦੇ ਵਿੱਚ ਵਿਦੇਸ਼ ਤੋਂ ਆ ਕੇ ਗੋਰੇ ਵੀ ਕੰਮ ਕਰਦੇ ਨੇ। ਤਾਂ ਸਾਰੀ ਗੱਲਬਾਤ ਕਰਦੇ ਆ, ਮੇਰੇ ਨਾਲ ਸਰਪੰਚ ਸਾਹਿਬ ਔਰ ਪਿੰਡ ਦੇ ਜਿਹੜੇ ਨੇ ਉਹ ਪ੍ਰਧਾਨ ਵਾਈ ਐਫ ਸੀ ਦੇ ਸੋਨੀ ਜੀ ਮੌਜੂਦ ਹੈਗੇ ਨੇ। ਤਾਂ ਗੱਲਬਾਤ ਕਰਦੇ ਆ। ਤਾਂ ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ।
ਅੱਛਾ, ਮੈਂ ਸਭ ਤੋਂ ਪਹਿਲਾਂ ਸਵਾਲ ਵਿਰਾਸਤੀ ਸੱਥਾਂ ਦੇ ਉੱਪਰ ਹੀ ਲੈਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਬਹੁਤ ਘੱਟ ਜਿਹੜੀਆਂ ਨੇ ਸੱਥਾਂ ਦੇਖਣ ਨੂੰ ਮਿਲਦੀਆਂ ਨੇ, ਇਹ ਕਿਵੇਂ ਆਈਡੀਆ ਆਇਆ ਕਿ ਇਹ ਸੱਥਾਂ ਬਣਾਈਆਂ ਜਾਣ?
ਦੇਖੋ, ਜਿੱਥੋਂ ਤੱਕ ਕਿ ਸੱਥਾਂ ਦਾ ਸਵਾਲ ਹੈ, ਇਹ ਪਹਿਲਾਂ ਹੀ ਬੈਠਣ ਲਈ ਜਗ੍ਹਾ ਬਣੀਆਂ ਹੁੰਦੀਆਂ ਸੀ।
ਜੀ।
ਆਪਣੇ ਪਿੰਡਾਂ ਦਾ ਕਲਚਰ ਸੀਗਾ, ਵਿਰਸਾ ਸੀਗਾ ਸਾਡਾ, ਤਾਂ ਹੀ ਅਸੀਂ ਇਹਨੂੰ ਵਿਰਾਸਤੀ ਸੱਥ ਕਹਿੰਦੇ ਹਾਂ ਕਿ ਇੱਥੇ ਕਮਿਊਨਿਟੀ ਇਕੱਠੇ ਹੋ ਕੇ ਬੈਠਦੀ, ਭਾਈਚਾਰਾ ਬੈਠਦਾ, ਗੱਲਾਂ ਬਾਤਾਂ ਕਰਦੇ ਆ।
ਹੂੰ ਜੀ। ਹੂੰ
ਜਿਹੜਾ ਹੁਣ ਦਾ ਦੌਰ ਸੀਗਾ, ਕਿਉਂਕਿ ਆਪਾਂ ਸਿਰਫ ਟੀ ਵੀ ਤੱਕ ਸੀਮਿਤ ਹੋ ਗਏ, ਆਪਾਂ ਆਪਣੇ ਆਪ ਦੇ ਵਿੱਚ ਜ਼ਿਆਦਾ ਖੋ ਗਏ।
ਹਾਂ
ਅਤੇ ਸਾਡਾ ਇਹ ਸੀ, ਅਸੀਂ ਇੱਕ ਤਾਂ ਅਸੀਂ ਲੋਕਲ ਆਰਕੀਟੈਕਚਰ, ਜਿਹੜਾ ਸਾਡਾ ਪੰਜਾਬ ਦਾ ਆਰਕੀਟੈਕਚਰ ਆ, ਉਹਨੂੰ ਪ੍ਰਮੋਟ ਕਰੀਏ।
ਹੂੰ
ਇੱਕ ਆਪਸੀ ਭਾਈਚਾਰੇ ਲਈ ਇੱਦਾਂ ਸੋਹਣੀਆਂ ਜਗ੍ਹਾ ਬਣਾਈਏ, ਇੱਥੇ ਲੋਕ ਆਪਸ ਵਿੱਚ ਬੈਠ ਕੇ ਸਲਾਹ ਮਸ਼ਵਰਾ ਕਰਨ, ਆਪਣਾ ਟਾਈਮ ਸਪੈਂਡ ਕਰ ਸਕਦੇ, ਚੰਗੇ ਪਾਸੇ ਲੱਗ ਸਕਦੇ।
ਹੂੰ
ਅਤੇ ਇਸ ਕਰਕੇ ਦੂਸਰਾ ਸਾਡਾ ਵੱਡਾ ਮਕਸਦ ਇਹ ਸੀ ਕਿ ਅਸੀਂ ਆਪਣੇ ਪਿੰਡ ਨੂੰ ਇੱਕ ਟੂਰਿਸਟਿਕ ਪਿੰਡ ਬਣਾਉਣਾ ਚਾਹੁੰਦੇ ਹਾਂ, ਜਿਹਨੂੰ ਲੋਕ ਦੂਰੋਂ ਦੂਰੋਂ ਦੇਖਣ ਆਉਣ।
ਹੂੰ
ਅਤੇ ਅਸੀਂ ਇਹਨੂੰ ਇਸ ਢੰਗ ਨਾਲ ਹੀ ਸਾਰੇ ਨੂੰ ਡਿਵੈਲਪ ਕਰ ਰਹੇ ਹਾਂ ਕਿ ਇੱਕ ਤਾਂ ਇਹ ਇਨਵਾਇਰਨਮੈਂਟਲੀ ਸਸਟੇਨੇਬਲ ਵਿਲੇਜ ਬਣੇ, ਬਿਲਕੁਲ ਕਾਰਬਨ ਨਿਊਟਰਲ ਬਣੇ, ਚਾਨਣ ਮੁਨਾਰਾ ਬਣੇ ਦੂਜੇ ਪਿੰਡਾਂ ਲਈ ਕਿ ਅਸੀਂ ਜਿਹੜੀ ਕਲਾਈਮੇਟ ਚੇਂਜ ਐਡਾ ਹੋ ਰਿਹਾ ਅਤੇ ਉਹਦੇ ਵਿੱਚ ਹਰ ਪਿੰਡ ਜਿਹੜਾ ਸਾਡਾ ਆ ਉਹ ਧਰਤੀ ਵਿੱਚ ਕੰਟਰੀਬਿਊਟ ਕਰੇ, ਨਾ ਕਿ ਉਹਨੂੰ ਕੰਟੈਮੀਨੇਟ ਕਰੇ।
ਹੂੰ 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 ਹੂੰ
ਉਸ ਲੜੀ ਦੇ ਤਹਿਤ ਅਸੀਂ ਚਾਹੁੰਦੇ ਸੀਗੇ ਵੀ ਸਾਰੇ ਪਿੰਡ ਨੂੰ ਅਸੀਂ ਇੱਕ ਤਰ੍ਹਾਂ ਦੀ ਦਿੱਖ ਦਈਏ।
ਜੀ।
ਅਤੇ ਅਸੀਂ ਹਰ ਪਾਸੇ ਵਿੱਚ, ਹਰ ਖੂੰਜੇ ਵਿੱਚ ਜਿੰਨੀਆਂ ਅਸੀਂ ਤਕਰੀਬਨ, ਸਰਪੰਚ ਸਾਹਿਬ ਸਾਡੇ ਨਾਲ ਖੜ੍ਹੇ, ਮੇਰੇ ਖਿਆਲ ਆ ਵੀਹ ਤੋਂ ਉੱਪਰ ਅਸੀਂ ਬਿਲਡਿੰਗਾਂ ਬਣਾਈਆਂ ਆ, ਜਿਹਦੇ ਵਿੱਚ ਕਮਿਊਨਿਟੀ ਸੈਂਟਰ, ਸੱਥਾਂ ਆ, ਆਂਗਨਵਾੜੀ ਆ, ਅਤੇ ਇਹ ਸਾਰੇ ਅਸੀਂ ਇਸ ਹੀ ਆਰਕੀਟੈਕਚਰ ਦੇ ਵਿੱਚ ਅਸੀਂ ਬਣਾਏ ਹੈਗੇ।
ਹਾਂ ਹੂੰ ਠੀਕ ਹੈ।
ਛੱਪੜ, ਈਵਨ ਛੱਪੜ ਵੀ ਸਾਡੇ ਜਿਹੜੇ ਆ ਉਹ ਵਿਰਾਸਤੀ ਆਰਕੀਟੈਕਚਰ ਦੇ ਵਿੱਚ ਬਣਾਏ ਗਏ।
ਹਾਂ ਠੀਕ ਹੈ। ਅੱਛਾ, ਤੁਸੀਂ ਤਾਂ ਬਹੁਤ ਸਾਰੇ ਪਿੰਡ ਵੀ ਦੇਖੇ ਹੋਣਗੇ, ਤਾਂ ਬੜੀ ਤੁਸੀਂ ਰਿਸਰਚ ਵੀ ਕੀਤੀ ਹੋਊਗੀ ਜਦੋਂ ਪਿੰਡ ਦੇ ਵਿੱਚ ਡਿਵੈਲਪਮੈਂਟ ਦਾ ਕੰਮ ਸ਼ੁਰੂ ਕੀਤਾ। ਅੱਜ ਇਸ ਪਿੰਡ ਨੂੰ ਕਿੱਥੇ ਖੜਾ ਦੇਖਦੇ ਹੋ ਤੁਸੀਂ ਪੰਜਾਬ 'ਚ?
ਇਹ ਮੈਂ ਦੇਖੋ ਸਾਡੇ ਤੋਂ ਵਧੀਆ ਵੀ ਕਈ ਹੋਣਗੇ, ਹੁਣ ਮੈਂ ਇਹਦਾ ਤੇ ਤੁਸੀਂ ਦੇਖਣਾ ਵੀ ਅਸੀਂ ਕਿੱਥੇ ਖੜ੍ਹੇ ਹਾਂ ਜੀ।
ਹਾਂ ਹਾਂ
ਪਰ ਅਸੀਂ ਸਾਨੂੰ ਇੰਨਾ ਜ਼ਰੂਰ ਮਾਣ ਆ ਕਿ ਅਸੀਂ ਦੇਖੋ ਆਪਣੇ ਪਾਣੀ ਦਾ, ਆਪਣੇ ਕੂੜੇ ਦਾ, ਅਸੀਂ ਤਕਰੀਬਨ ਤੀਹ ਬਿਲੀਅਨ ਲੀਟਰ ਪਾਣੀ ਜਿਹੜਾ ਆ ਉਹ ਅਸੀਂ ਛੱਪੜਾਂ ਦਾ ਸਾਫ਼ ਕਰਕੇ ਔਰਗੈਨਿਕ ਢੰਗ ਦੇ ਨਾਲ ਅਸੀਂ ਕਿਸਾਨਾਂ ਤੱਕ ਪਹੁੰਚਾਉਂਦੇ ਹਾਂ।
ਹਾਂ ਹੂੰ ਹੂੰ
ਸੋਲਰ ਮੋਟਰਸ, ਸੋਲਰ ਪੈਨਲਸ ਨੂੰ ਅਸੀਂ ਯੂਜ਼ ਕਰਦੇ ਹਾਂ।
ਹੂੰ
ਫਿਰ ਅਸੀਂ ਕੂੜੇ ਨੂੰ ਆਪਣੇ ਨੂੰ ਸੰਭਾਲ ਲਿਆ ਪਿੰਡ ਦੇ ਨੂੰ, ਅਸੀਂ ਕੂੜੇ ਤੋਂ ਖਾਦ ਬਣਾ ਰਹੇ ਹਾਂ, ਪਲਾਸਟਿਕ ਨੂੰ ਰੀਸਾਈਕਲ ਲਈ ਭੇਜ ਰਹੇ ਹਾਂ, ਕੂੜੇ ਵਾਲੇ ਵਰਕਰਾਂ ਲਈ ਅਸੀਂ ਘਰ ਬਣਾ ਕੇ ਦਿੱਤੇ, ਉਹ ਰਹਿ ਰਹੇ ਆ।
ਹਾਂ ਅੱਛਾ ਹੂੰ ਅੱਛਾ
ਔਰ ਈ ਰਿਕਸ਼ਾ ਦੇ ਨਾਲ ਘਰ ਪਰਤੀ ਕੂੜੇ ਦੀ ਕਲੈਕਸ਼ਨ ਹੁੰਦੀ ਆ।
ਹੂੰ ਹੂੰ
ਠੀਕ ਹੈ ਜੀ। ਅਤੇ ਸਾਡੇ ਗ੍ਰਾਮ ਪੰਚਾਇਤ ਦਾ ਵੱਖਰਾ ਇੱਕ ਦਫ਼ਤਰ ਆ, ਜਿਹਦੇ ਵਿੱਚ ਹਰ ਬੰਦੇ ਨੂੰ ਬਿਨਾਂ ਭੇਦਭਾਵ 'ਤੇ ਸਰਪੰਚ ਸਾਹਿਬ ਸਾਰੀਆਂ ਸਮੱਸਿਆਵਾਂ ਹੱਲ ਕਰਦੇ, ਸਾਡੀ ਟੀਮ ਆ ਉੱਥੇ ਬੈਠੀ।
ਹਾਂ ਹੂੰ
ਭਾਈਚਾਰਕ ਸਾਂਝ ਅਸੀਂ ਬਣਾ ਕੇ ਰੱਖੀ ਹੈ ਪਿੰਡ ਦੇ ਵਿੱਚ।
ਹੂੰ
ਖੇਡਾਂ 'ਚ ਅਸੀਂ ਉੱਪਰ ਹਾਂ।
ਹੂੰ
ਖੇਡਾਂ ਵਿੱਚ ਸਾਡਾ ਮਕਸਦ ਬਹੁਤ ਵੱਡਾ ਆ, ਸਿਰਫ ਮੈਡਲ ਜਾਂ ਚੈਂਪੀਅਨ ਬਣਾਉਣ ਦਾ ਨਹੀਂ।
ਹਾਂ ਹੂੰ
ਸਾਡਾ ਮਕਸਦ ਇਹ ਹੈ ਕਿ ਅਸੀਂ ਇੱਕ ਸਪੋਰਟਿੰਗ ਨੇਸ਼ਨ ਬਣਾਈਏ, ਜਿੱਥੇ ਹਰ ਬੱਚੇ ਨੂੰ, ਉਹ ਲੜਕੀ ਹੋਵੇ ਚਾਹੇ ਲੜਕਾ ਹੋਵੇ।
ਰਾਈਟ ਹੂੰ ਹਾਂ
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਸਾਡੇ ਪਿੰਡ ਨੇ ਲੜਕੀਆਂ ਨੂੰ ਵੀ ਪ੍ਰਮੋਟ ਓਨਾ ਹੀ ਕੀਤਾ ਜਿੰਨਾ ਲੜਕਿਆਂ ਨੂੰ ਕੀਤਾ।
ਹਾਂ
ਅਤੇ ਤਕਰੀਬਨ ਅਸੀਂ ਹੋਰਾਂ ਪਿੰਡਾਂ ਵਿੱਚ ਵੀ ਦੋ ਹਜ਼ਾਰ ਦੇ ਕਰੀਬ ਲੜਕੀਆਂ ਸਾਡੀਆਂ ਖੇਡਾਂ ਦੇ ਵਿੱਚ ਅਸੀਂ ਜੁਆਇਨ ਕਰਾਈਆਂ ਅਤੇ ਉਹ ਸੈਂਟਰਸ ਸਾਡੇ ਚੱਲਦੇ ਹੈਗੇ ਆ, ਕੰਪਿਊਟਰ ਸਿੱਖ ਰਹੇ ਆ ਬੱਚੇ, ਰੈਸਲਿੰਗ ਦੇ ਸੈਂਟਰ ਆ, ਫਿਜ਼ੀਓਥੈਰੇਪੀ ਸੈਂਟਰ ਆ, ਔਰ ਤਕਰੀਬਨ ਹਰ ਤਰ੍ਹਾਂ ਦੀ ਸਹੂਲਤ ਅਸੀਂ ਕੋਸ਼ਿਸ਼ ਕੀਤੀ ਆ ਪਿੰਡ ਵਿੱਚ ਦੇਣ ਦੀ।
ਹੂੰ ਅੱਛਾ ਹੂੰ ਹਾਂ ਹੂੰ ਹੂੰ
ਅਤੇ ਔਰ ਫਰੀ ਆਫ ਕੋਸਟ ਜਿਹੜੀ ਆ, ਹਰੇਕ ਕੋਈ ਵੀ ਬੰਦਾ ਜੇ ਬਿਮਾਰ ਹੋ ਜਾਂਦਾ ਉਹਨੂੰ ਐਂਬੂਲੈਂਸ ਦੀ ਸਰਵਿਸ ਆ, ਜੇ ਕਿਸੇ ਨੇ ਦਵਾਈ ਲੈਣ ਵੀ ਜਾਣਾ ਅਸੀਂ ਫਰੀ ਗੱਡੀਆਂ ਭੇਜਦੇ ਹਾਂ।
ਹੂੰ ਅੱਛਾ ਹਾਂ
ਫਿਰ ਉਹਨਾਂ ਦਾ ਜੋ ਆਧਾਰ ਕਾਰਡ ਵਗੈਰਾ ਜੋ ਵੀ ਕੁਛ ਕਰਨਾ ਹੁੰਦਾ, ਆਯੁਸ਼ਮਾਨ ਕਾਰਡ ਆ, ਜੋ ਸਾਡੀ ਪੂਰੀ ਟੀਮ ਹੈ ਜਿਹੜੀ ਉਹਨਾਂ ਦੀ ਹੈਲਪ ਕਰਦੀ ਆ।
ਹੂੰ ਅੱਛਾ ਮੈਮ, ਜਿਵੇਂ ਭਾਜੀ ਹੁਣਾਂ ਨੇ ਕੰਮ ਗਿਣਾਏ ਨੇ, ਮੈਨੂੰ ਲੱਗਦਾ ਕਿ ਬਹੁਤ ਘੱਟ ਪਿੰਡਾਂ ਦੇ ਵਿੱਚ ਇੰਨਾ ਕੁਝ ਹੋਏਗਾ। ਜਦੋਂ ਤੁਸੀਂ ਸਰਪੰਚ ਬਣੇ ਉਸ ਤੋਂ ਪਹਿਲਾਂ ਫਿਰ ਇਹ ਸਭ ਚੀਜ਼ਾਂ ਸੀਗੀਆਂ ਕਿ ਜਾਂ ਬਾਅਦ ਚ ਆਈਆਂ ਹੋਣ ਚ ਇਹ?
ਪਹਿਲਾਂ ਅਸੀਂ ਜਿੱਦਾਂ ਜੋ ਜੋ ਘਾਟ ਸੀ ਆਪਣੇ ਵੱਲੋਂ, ਉਹ ਇੱਕ ਮੈਨੀਫੈਸਟੋ ਤਿਆਰ ਕੀਤਾ, ਜਿਹਦੇ ਵਿੱਚ ਸਾਨੂੰ ਲੱਗਦਾ ਸੀ ਕਿ ਇਹ ਸਾਡੇ ਇਹ ਕੰਮ ਜ਼ਰੂਰੀ ਆ।
ਹਾਂ ਹਾਂ ਹੂੰ
ਜਿਵੇਂ ਕਿ ਅਸੀਂ ਸਤਾਰਾਂ ਕੰਮ ਦਾ ਜੋ ਹੈ ਉਹ ਮੈਨੀਫੈਸਟੋ ਵਿੱਚ ਬਣਾਇਆ ਸੀਗਾ, ਪਰ ਜਿੱਦਾਂ ਜਿੱਦਾਂ ਕੰਮ ਕਰਦੇ ਗਏ, ਉਵੇਂ ਉਵੇਂ ਜਿੱਦਾਂ ਆਈਡੀਆ ਹੋਰ ਆਉਂਦੇ ਗਏ, ਅਤੇ ਹੁਣ ਤੱਕ ਅਸੀਂ ਜੋ ਆ ਪੱਚੀ ਕੰਮ ਕਰ ਦਿੱਤੇ ਆ।
ਹੂੰ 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 ਜੀ ਅੱਛਾ, ਵੈਸੇ ਤੁਹਾਨੂੰ ਸਭ ਤੋਂ ਵਧੀਆ ਕਿਹੜਾ ਲੱਗਦਾ ਕਿ ਕੰਮ ਇਹ ਕੰਮ ਕਰਕੇ ਵਾਕਈ ਦਿਲ ਨੂੰ ਸਕੂਨ ਮਿਲਦਾ?
ਹਾਂਜੀ।
ਵੈਸੇ ਤਾਂ ਬਹੁਤ ਸਾਰੇ ਕੰਮ ਹੁੰਦੇ ਨੇ, ਜਿਹੜਾ ਲੱਗਦਾ ਹੋਏ ਕਿ ਵਾਕਈ ਇਹ ਪਿੰਡਾਂ ਦੇ ਵਿੱਚ ਇੰਪੋਸੀਬਲ ਸੀਗੇ ਹੋਣੇ।
ਵੈਸੇ ਤਾਂ ਜੋ ਸਾਰੇ ਕੰਮ ਹੈ, ਜੋ ਸਾਨੂੰ ਇੱਕ ਸਕੂਨ ਮਿਲਦਾ ਕਿ ਅਸੀਂ ਮਤਲਬ ਆਪਣੇ ਵੱਲੋਂ ਆ ਵੀ ਵਧੀਆ ਕੰਮ ਕੀਤੇ ਆ। ਜਿਵੇਂ ਕਿ ਸੱਥਾਂ ਦਾ ਲੈ ਲਓ, ਇੱਥੇ ਆਪਣੇ ਬਜ਼ੁਰਗ ਬੈਠਦੇ ਆ, ਸਾਰਾ ਦਿਨ ਉਹ ਘਰ ਵਿੱਚ ਨਹੀਂ ਟਾਈਮ ਸਪੈਂਡ ਕਰ ਸਕਦੇ, ਆਪਣਾ ਇੱਥੇ ਆਪਣੇ ਗੱਲਾਂ ਬਾਤਾਂ ਕਰਦੇ ਆ।
ਹੂੰ ਹੂੰ
ਫਿਰ ਉਸ ਤੋਂ ਸਾਨੂੰ ਜਿੱਦਾਂ ਕਹਿ ਲਓ ਕਿ ਆਪਣਾ ਦਰੱਖਤ ਆ, ਉਹਨਾਂ ਦਾ ਅਸੀਂ ਜੋ ਉਹਨਾਂ ਨੂੰ ਇੱਕ ਨਵੀਂ ਲੁੱਕ ਦਿੱਤੀ ਆ।
ਹੂੰ
ਫਿਰ ਅਸੀਂ ਆਪਣੀ ਨਰਸਰੀ ਵੀ ਤਿਆਰ ਕੀਤੀ ਆ ਸੋਲਿਡ ਐਂਡ ਵੇਸਟ ਮੈਨੇਜਮੈਂਟ ਦੇ ਪ੍ਰੋਜੈਕਟ ਵਿੱਚ।
ਹੂੰ ਹੂੰ
ਅਤੇ ਉਸ ਤੋਂ ਇਲਾਵਾ ਜਿਵੇਂ ਕਿ ਅੱਜ ਦੀ ਜੋ ਮੁੱਖ ਲੋੜ ਹੈ, ਜਿੱਦਾਂ ਪਾਣੀ ਦੀ ਜੋ ਹੈ ਬਹੁਤ ਉਹਦਾ ਲੈਵਲ ਨੀਚੇ ਜਾਈ ਜਾ ਰਿਹਾ ਆ, ਅਤੇ ਅਸੀਂ ਆਪਣੇ ਜੋ ਛੱਪੜ ਆ ਉਹਨਾਂ ਦਾ ਅਸੀਂ ਨਵੀਨੀਕਰਨ ਕੀਤਾ ਆ।
ਹੂੰ ਹੂੰ ਹੂੰ
ਜਿਵੇਂ ਕਿ ਸਾਡੇ ਪਿੰਡ ਵਿੱਚ ਕੁੱਲ ਪੰਜ ਛੱਪੜ ਆ ਅਤੇ ਚਾਰ ਦਾ ਜਿੱਦਾਂ ਹੋ ਗਿਆ, ਅਤੇ ਹੁਣ ਪੰਜਵਾਂ ਜੋ ਛੱਪੜ ਹੈ ਉਹ ਥਾਪਰ ਮਾਡਲ ਦੇ ਆਧਾਰ 'ਤੇ ਜੋ ਆ ਉਹ ਤਿਆਰ ਹੋ ਰਿਹਾ।
ਹੂੰ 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 ਹੂੰ
ਅਤੇ ਇਹ ਜੋ ਪਾਣੀ ਆ ਉਹ ਫਿਲਟਰ ਹੋ ਕੇ ਕਿਸਾਨਾਂ ਦੇ ਚਾਰ ਸੌ ਏਕੜ ਨੂੰ ਜੋ ਹੈ ਉਹ ਫਰੀ ਆਫ ਕੋਸਟ ਹੈ ਲ ਕਿਸਾਨ ਜੋ ਸਿੰਚਾਈ ਕਰ ਰਹੇ। ਅਤੇ ਇਹ ਇਹਨਾਂ ਸਾਰੀਆਂ ਗੱਲਾਂ ਤੋਂ ਅਸੀਂ ਖੁਸ਼ ਹਾਂ। ਅਤੇ ਜਿਹੜੀ ਮੇਨ ਗੱਲ ਜੋ ਪਾਣੀ ਦੀ ਆ, ਉਹ ਤੋਂ ਉਸ ਤੋਂ ਜਿੱਦਾਂ ਵੱਧ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਅਸੀਂ ਕੁਛ ਮਤਲਬ ਆਪਣੇ ਵਾਤਾਵਰਨ ਲਈ ਕੀਤਾ ਹੈ, ਜਿਵੇਂ ਕਿ ਪੌਦੇ ਵੀ ਲਗਾਏ ਆ।
ਹੂੰ
ਇਹਨਾਂ ਗੱਲਾਂ ਤੋਂ ਸਾਡਾ ਜਿੱਦਾਂ ਵੱਧ ਖੁਸ਼ੀ ਹੁੰਦੀ ਹੈ।
ਹੂੰ ਅੱਛਾ ਭਾਜੀ, ਜਿਵੇਂ ਤੁਸੀਂ ਡਿਵੈਲਪਮੈਂਟ ਕਰਾਈ ਤਾਂ ਇਹ ਪਿੰਡਾਂ ਦੇ ਵਿੱਚ ਇੰਨਾ ਫੰਡ ਆਉਂਦਾ ਪੰਚਾਇਤਾਂ ਨੂੰ ਕਿ ਜਾਂ ਫਿਰ ਇਹਦਾ ਸੋਰਸ ਤੁਸੀਂ ਹੋਰ ਵੀ ਰੱਖਿਆ ਹੋਇਆ ਕੋਈ ਇਨਕਮ ਦਾ?
ਜੇ ਇੰਨਾ ਫੰਡ ਹੁੰਦਾ ਤਾਂ ਮੇਰਾ ਖਿਆਲ ਸਾਰੇ ਪਿੰਡ ਫਿਰ ਸਾਡੇ ਤੋਂ ਵਧੀਆ ਹੋਣੇ ਸੀਗੇ।
ਹਾਂ, ਇਹ ਕਿਵੇਂ ਫਿਰ ਇਹ ਉਦਾਹਰਨ ਤੁਸੀਂ ਪੇਸ਼ ਕਰੋ ਇੱਕ।
ਨਹੀਂ, ਦੇਖੋ ਇਹ ਆ, ਅਸੀਂ ਇਹਦੇ ਵਿੱਚ ਸਰਕਾਰ ਦੇ ਵੱਲੋਂ ਦੇਖੋ ਜਿਹੜੀਆਂ ਗ੍ਰਾਂਟ ਸੀਗੀਆਂ ਤਕਰੀਬਨ ਤਿੰਨ ਕੁ ਕਰੋੜ ਰੁਪਈਆ ਉਹ, ਤਕਰੀਬਨ ਅਸੀਂ ਅੱਜ ਤੱਕ ਮੇਰਾ ਖਿਆਲ ਹੈ ਵੀ ਆਪਣੀਆਂ ਸੇਵਾਵਾਂ ਅਤੇ ਇਨਫਰਾਸਟਰਕਚਰ ਡਿਵੈਲਪਮੈਂਟ ਵਿੱਚ ਤਕਰੀਬਨ ਚੌਦਾਂ ਕਰੋੜ ਰੁਪਈਆ ਅਸੀਂ ਲਾਇਆ।
ਹਾਂ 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 ਹੂੰ ਠੀਕ ਹੈ।
ਜਿਹੜਾ ਬਾਕੀ ਦਾ ਗਿਆਰਾਂ ਕਰੋੜ ਆ ਉਹ ਅਸੀਂ ਵੱਖ ਵੱਖ ਆਪਣੇ ਸਾਧਨਾਂ ਤੋਂ, ਸਾਡੇ ਐਨ ਆਰ ਆਈਜ਼ ਤੋਂ ਜਾਂ ਵਾਈ ਐਫ ਸੀ ਨੇ ਆਪਣੇ ਸਿਸਟਮ ਦੇ ਵਿੱਚੋਂ, ਆਪਣੀਆਂ ਔਰਗਨਾਈਜੇਸ਼ਨ ਵਿੱਚੋਂ ਜਾਂ ਇੰਡੀਵਿਜੂਅਲੀ ਅਸੀਂ ਕੰਟਰੀਬਿਊਟ ਕੀਤਾ ਹੈਗਾ, ਕਿਉਂਕਿ ਅਸੀਂ ਕਦੀ ਪੈਸੇ ਦੀ ਵੇਟ ਨਹੀਂ ਕੀਤੀ ਵੀ ਇਹਦੇ ਲਈ ਫੰਡ ਆਊਗਾ ਅਤੇ ਅਸੀਂ ਇਹ ਕੰਮ ਕਰਾਂਗੇ।
ਹਾਂ ਹੂੰ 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 ਹਾਂ
ਅਤੇ ਬਹੁਤ ਸਾਰੇ ਕੰਮ ਇਹੋ ਜਿਹੇ ਆ ਜਿਹੜੇ ਜਿਹਨਾਂ ਲਈ ਕਦੀ ਵੀ ਗ੍ਰਾਂਟ ਨਹੀਂ ਆ ਸਕਦੀ। ਸਪੋਜ਼ ਜਿੱਦਾਂ ਪਿੰਡਾਂ ਸਾਡੇ ਵਿੱਚ ਪਿੰਡ ਨੂੰ ਕੋਈ ਆਮਦਨ ਨਹੀਂ, ਕੋਈ ਜ਼ਮੀਨ ਨਹੀਂ ਹੈਗੀ ਪਿੰਡ ਦੀ।
ਅੱਛਾ ਹੂੰ ਹਾਂ। ਅੱਛਾ।
ਪਰ ਸਾਡੇ ਤਕਰੀਬਨ ਵੀਹ ਕਰਮਚਾਰੀ ਪਿੰਡ ਦੀ ਸੇਵਾ ਵਿੱਚ ਲੱਗੇ ਆ, ਉਹਨਾਂ ਦਾ ਸੈਲਰੀ ਬਿੱਲ ਆ, ਉਹ ਵਿੱਚ ਮੇਨਟੇਨੈਂਸ ਆ, ਨਾਲੀਆਂ ਕੱਢਦੇ ਆ, ਕੂੜਾ ਚੱਕਦੇ ਆ ਅਤੇ ਹੋਰ ਕਈ ਮੇ ਜਿਹੜੇ ਛੋਟੀ ਮੋਟੀ ਕੋਈ ਤੋੜ ਭੰਨ ਹੋ ਗਈ, ਸਾਡੀ ਜੇ ਸੀ ਬੀ ਮਸ਼ੀਨ ਸਾਡੀ ਆਪਣੀ ਆ, ਉਹਦੇ ਉਹਦਾ ਖਰਚਾ ਆ ਇੱਕ ਵੱਖਰਾ।
ਹੂੰ। ਹਾਂ। ਹਾਂ। ਹੂੰ।
ਸੋ ਬਹੁਤ ਸਾਰਾ ਪੈਸਾ ਰੈਗੂਲਰ ਬੇਸਿਸ 'ਤੇ ਜਿਹੜਾ ਆ ਮੰਥਲੀ ਖਰਚ ਹੁੰਦਾ।
ਹਾਂ।
ਬਿਜਲੀ ਦੇ ਬਿੱਲ ਆ ਸਾਡੇ ਤਕਰੀਬਨ ਚਾਰ ਸੌ ਤੋਂ ਵੱਧ ਲਾਈਟਾਂ ਸਾਡੇ ਪਿੰਡ ਵਿੱਚ, ਤੁਸੀਂ ਰਾਤ ਨੂੰ ਕਿਤੇ ਆ ਕੇ ਦੇਖੋ, ਹਰ ਖੂੰਜੇ ਵਿੱਚ ਸਾਰੀਆਂ ਜਿੰਨੀਆਂ ਸਾਡੇ ਤੇਰ੍ਹਾਂ ਐਂਟਰੀਆਂ ਪਿੰਡ ਦੀਆਂ ਔਰ ਇੱਕ ਇੱਕ ਕਿਲੋਮੀਟਰ ਤੱਕ ਸਟਰੀਟ ਲਾਈਟਾਂ ਰਾਤ ਨੂੰ ਜਗਦੀਆਂ ਹੈਗੀਆਂ।
ਹੂੰ। ਹੂੰ। ਹਾਂ, ਬਿਲਕੁਲ। ਹੂੰ। ਹਾਂ। ਹਾਂ।
ਉਹ ਏਡੇ ਵੱਡੇ ਵੱਡੇ ਬਿੱਲ ਹੈਗੇ ਬਿਜਲੀ ਦੇ।
ਹੂੰ।
ਸੋਲਿਡ ਵੇਸਟ 'ਤੇ ਕੰਮ ਚੱਲਦਾ, ਉੱਥੇ ਦਾ ਬਿੱਲ ਆ। ਸਾਡਾ ਕਮਿਊਨਿਟੀ ਆਰ ਓ ਸਿਸਟਮ ਹੈਗਾ, ਜਿੱਥੋਂ ਲੋਕੀ ਆਰ ਓ ਪਾਣੀ ਕਮਿਊਨਿਟੀ ਦਾ ਲਿਜਾ ਸਕਦੇ ਆ, ਆਪਣੇ ਘਰਾਂ 'ਚ ਵਰਤਦੇ ਆ, ਉਹਦੇ ਬਿੱਲ ਹੈਗੇ ਆ।
ਹੂੰ। ਹੂੰ। ਹਾਂ। ਹੂੰ।
ਫਿਰ ਸਾਡੇ ਕਮਿਊਨਿਟੀ ਸੈਂਟਰਸ ਦੇ ਬਿਜਲੀ 'ਤੇ ਬਿੱਲ ਹੈਗੇ।
ਹੂੰ।
ਮੇਰਾ ਖਿਆਲ ਆ ਪੰਦਰਾਂ ਪੰਦਰਾਂ ਅਠਾਰਾਂ ਤਾਂ ਬਿੱਲ ਬਿਜਲੀ ਦੇ ਰੈਗੂਲਰ ਆਉਂਦੇ ਆ।
ਹੂੰ। ਹੂੰ। ਹਾਂ।
ਉਹ ਤੋਂ ਬਿਨਾਂ ਜਿਹੜੇ ਕਰਮਚਾਰੀ ਆ ਉਹਨਾਂ ਦੀਆਂ ਤਨਖਾਹਾਂ, ਇਹਨਾਂ ਲਈ ਕੋਈ ਗ੍ਰਾਂਟ ਨਹੀਂ ਹੁੰਦੀ ਸਰਕਾਰ ਕਿਸੇ ਪਿੰਡ ਤੋਂ ਵੀ, ਅਤੇ ਇਹ ਸਿਰਫ ਅਸੀਂ ਆਪਣੇ ਸਾਧਨਾਂ ਤੋਂ ਹੀ ਕਰਦੇ
ਹਾਂ। ਹਾਂ। ਬਿਲਕੁਲ, ਹਾਂ। ਇਹ ਫਿਰ ਤੁਸੀਂ ਕਿਵੇਂ ਪਿੰਡ ਦੇ ਵਿੱਚੋਂ ਫੰਡ ਇਕੱਠਾ ਕਰਦੇ ਹੋ, ਐਨ ਆਰ ਆਈ ਭੇਜਦੇ ਨੇ, ਕਿਵੇਂ, ਕੀ ਸੋਰਸ ਰਹਿੰਦਾ ਤੁਹਾਡੇ ਕੋਲ?
ਹਾਂ। ਪਿੰਡ 'ਚੋਂ ਅਸੀਂ ਕੋਈ ਫੰਡ ਹਜੇ ਤੱਕ ਨਹੀਂ ਇਕੱਠਾ ਕੀਤਾ।
ਠੀਕ ਹੈ।
ਈਵਨ ਕੂੜੇ ਦਾ ਵੀ ਲੋਕੀ ਸਾਨੂੰ ਕਹਿੰਦੇ ਵੀ ਆ ਵੀ ਇਹ ਤਿਆਰ ਵੀ ਆ, ਅਸੀਂ ਕਿਹਾ ਪਹਿਲਾਂ ਕਿ ਸਿਸਟਮ ਬਣਾ ਕੇ ਦੇਖੀਏ, ਠੀਕ ਹੈ ਨਾ।
ਹਾਂ। ਹਾਂ। ਹਾਂ।
ਹਾਂ, ਸਾਡੇ ਐਨ ਆਰ ਆਈ ਸਾਡੇ ਹੈਗੇ ਆ ਬੰਦੇ, ਉਹ ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਵੀ ਅਸੀਂ ਆਹ ਕੰਮ ਕਰਨਾ, ਉਹ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ।
ਹਾਂ।
ਫਿਰ ਅਸੀਂ ਬਾਕੀ ਹੋਰ ਜਿਹੜੀਆਂ ਗੌਰਮੈਂਟ ਸਕੀਮਸ ਹੋ ਗਈਆਂ, ਕੁਛ ਕਿੱਥੋਂ ਜਿੱਥੋਂ ਵੀ ਜੋ ਮਿਲਦਾ, ਇੱਕ ਸਾਡੀ ਟੀਮ ਜਿਹੜੀ ਲਗਾਤਾਰ ਇਹਦੇ 'ਤੇ ਕੰਮ ਕਰਦੀ ਆ, ਤਾਂ ਹੀ ਇਹ ਸਾਰਾ ਕੁਛ ਸੰਭਵ ਹੋ ਸਕਿਆ।
ਹਾਂ। ਹੂੰ। ਹੂੰ।
ਨਹੀਂ ਤਾਂ ਤੁਸੀਂ ਫਰਕ ਦੇਖ ਸਕਦੇ ਕਿ ਦੂਜੇ ਪਿੰਡਾਂ 'ਚ ਅਤੇ ਸਾਡੇ 'ਚ ਫਰਕ ਕੀ ਆ। ਉਹ ਫਰਕ ਇਸੇ ਕਰਕੇ ਆ ਕਿ ਲਗਾਤਾਰ ਜਿਹੜੀ ਟੀਮ ਆ ਉਹ ਆਪਸ ਵਿੱਚ ਇਕੱਠੇ ਹੋ ਕੇ ਕੰਮ ਕਰਦੀ ਆ।
ਹੂੰ। ਹੂੰ।
ਹੁਣ ਜੇ ਡਿਵੈਲਪਮੈਂਟ ਦਾ ਅਸੀਂ ਕੰਮ ਕਰਦੇ ਹਾਂ ਸਰਪੰਚ ਸਾਹਿਬ ਅਤੇ ਸਾਰੀ ਪੰਚਾਇਤ, ਸਾਡੇ ਆਫਿਸ ਵਿੱਚ ਤਕਰੀਬਨ ਵੱਡਾ ਪਿੰਡ ਆ, ਰੋਜ਼ ਦੋ ਚਾਰ ਝਗੜੇ ਜਿਹੜੇ ਆ ਉਹ ਨਿਪਟਾਰਾ ਕਰਾਉਂਦੇ ਆ।
ਹੂੰ। ਹੂੰ। ਉਹ ਇਹਨਾਂ ਸੱਥਾਂ 'ਚ ਹੀ ਨਿਬੜਦੇ ਨੇ?
ਹਾਂਜੀ, ਉਹ ਭਾਈਚਾਰਕ ਤੌਰ 'ਤੇ ਪੰਚਾਇਤ ਦੇ ਸਾਡੇ ਸਰਪੰਚ ਸਾਹਿਬ, ਪੰਚ ਸਾਹਿਬ ਸਾਰੇ ਇਹ ਬੈਠ ਕੇ ਆਪਸ ਵਿੱਚ ਗੱਲਬਾਤ ਕਰਕੇ ਨਿਬੇੜਦੇ ਆ।
ਹਾਂ। ਹੂੰ।
ਅਤੇ ਹੋਰ ਬਥੇਰੇ ਕੰਮ ਹੁੰਦੇ ਆ ਜਿਹੜੇ ਸਮਾਜਿਕ ਕੋਈ ਫੰਕਸ਼ਨ ਆ, ਕੋਈ ਕੁਛ ਕਿਸੇ ਦੇ ਕੋਈ ਸ਼ਿਰਕਤ ਕਰਨੀ, ਸੋ ਇੱਕ ਟੀਮ ਹੈਗੀ, ਟੀਮ ਵਰਕ ਹੈਗਾ, ਇਹ 'ਚ ਇਕੱਲਾ ਬੰਦਾ ਨਹੀਂ ਕੁਛ ਕਰ ਸਕਦਾ।
ਹੂੰ।
ਸਾਰੇ ਪਿੰਡ ਦਾ ਹੀ ਸਾਨੂੰ ਬਹੁਤ ਸਾਡੀਆਂ ਧਾਰਮਿਕ ਸੰਸਥਾਵਾਂ ਆ, ਉਹਨਾਂ ਦਾ ਸਹਿਯੋਗ ਆ।
ਹੂੰ।
ਡੇਰਾ ਬਾਬਾ ਭਾਈ ਸਾਧੂ ਜੀ ਆ, ਬਾਬਾ ਚਿੰਤਾ ਜੀ ਆ, ਸਾਨੂੰ ਗੈਰੀ ਸੰਧੂ ਉਹ ਵੀ ਸਾਨੂੰ ਕਾਫੀ ਸਹਿਯੋਗ ਕਰਦਾ ਸਾਰੇ ਕੰਮਾਂ ਦੇ ਵਿੱਚ।
ਹੂੰ। ਹੂੰ। ਹਾਂ।
ਤੋ ਮਤਲਬ ਇੱਕ ਕਿਸੇ ਦਾ ਨਾਂ ਨਹੀਂ, ਮਤਲਬ ਸਾਰੇ ਪਿੰਡ ਦੇ ਹੀ ਮਤਲਬ ਲੋਕ ਜਿਹੜੇ ਆ ਉਹ ਚੰਗਾ ਕੰਮ ਨੂੰ ਚਾਹੁੰਦੇ ਤਾਂ ਹੀ ਕੰਮ ਹੁੰਦਾ।
ਹੂੰ। ਵਾਕਈ ਇਹ ਕਿੰਨੀ ਆਬਾਦੀ ਕਿੰਨੀ ਹੈਗੀ ਇਸ ਪਿੰਡ ਦੀ?
ਆਬਾਦੀ ਸਾਡੀ ਤਕਰੀਬਨ ਨੌ ਕੁ ਹਜ਼ਾਰ ਦੇ ਕਰੀਬ ਆਬਾਦੀ, ਉਹ ਤਰੇਂਹਠ ਸੌ ਵੋਟ ਹੈ।
ਇਹ ਫਿਰ ਜਦੋਂ ਫਿਰ ਕੋਈ ਕੰਮ ਆਰੰਭਦੇ ਹੋ, ਸਹਿਮਤੀ ਬਣ ਜਾਂਦੀ ਹੈ? ਆਮ ਤੌਰ ਤੇ ਪਿੰਡਾਂ ਦੇ ਵਿੱਚ ਬਹੁਤੀ ਸਹਿਮਤੀ ਹੀ ਨਹੀਂ ਬਣਦੀਆਂ।
ਦੇਖੋ, ਸਹਿਮਤੀ ਬਹੁਮਤ ਤਾਂ ਹੁੰਦਾ ਹੀ ਆ, ਬਾਕੀ ਹਰੇਕ ਬੰਦੇ ਦੇ ਆਪੋ ਆਪਣੇ ਵਿਚਾਰ ਆ, ਕਈਆਂ ਦੇ ਨਹੀਂ ਵੀ ਰਲਦੇ ਸਾਡੇ ਨਾਲ ਵਿਚਾਰ, ਕੋਈ ਗੱਲ ਨਹੀਂ, ਡੈਮੋਕ੍ਰੇਸੀ ਆ, ਨਹੀਂ।
ਹਾਂ। ਹੂੰ।
ਅੱਛਾ, ਇੱਕ ਬੜੀ ਵਧੀਆ ਤੁਸੀਂ ਗੱਲ ਦੱਸੀ ਸੀਗੀ ਕਿ ਫੋਰਨਰ ਵੀ ਇੱਥੇ ਆਉਂਦੇ ਨੇ ਬੱਚੇ, ਉਹ ਕਿਹੜੇ ਕੰਮ ਦੇ ਲਈ ਆਉਂਦੇ ਨੇ ਇੱਥੇ?
ਉਹ ਸਾਡੇ ਇਹ ਕਿਉਂਕਿ ਇੰਨਾ ਚੰਗਾ ਕੰਮ ਇੱਥੇ ਹੋ ਰਿਹਾ ਵਾਈ ਐਫ ਸੀ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਉਹ ਐਕਚੁਅਲੀ ਸਾਡੀ ਹੈਲਪ ਕਰਨ ਲਈ ਆਉਂਦੇ ਆ ਇੱਥੇ, ਸਾਲ ਸਾਲ ਰਹਿ ਕੇ ਜਾਂਦੇ ਆ।
ਹੂੰ ਹੂੰ ਅੱਛਾ।
ਉਹਨਾਂ ਨੂੰ ਇਹ ਕੰਮ ਇੰਨਾ ਵਧੀਆ ਲੱਗਦਾ ਵੀ ਇੱਥੇ ਲੋਕਾਂ ਦੀ ਜ਼ਿੰਦਗੀ ਬਦਲ ਰਹੀ ਆ, ਲੋਕਾਂ ਦੇ ਜੀਵਨ 'ਚ ਸੁਧਾਰ ਆ ਰਹੀ ਹੈ ਅਤੇ ਅਸੀਂ ਵੀ ਆਪਣਾ ਹਿੱਸਾ ਬਣਦਾ ਪਾਈਏ ਜਾ ਕੇ।
ਹਾਂ।
ਉਹ ਮਨੁੱਖਤਾ ਨਾਲ ਪਿਆਰ ਕਰਨ ਵਾਲੇ ਲੋਕ ਆ।
ਠੀਕ ਹੈ। ਹੂੰ ਹੂੰ ਜਰਮਨ ਤੋਂ ਆਉਂਦੇ ਨੇ?
ਉਹ ਸਾਡੇ ਕੋਲ ਤਾਂ ਆਉਂਦੇ ਕਿ ਉਹ ਅੱਛਾ ਕੰਮ ਕਰਨਾ ਚਾਹੁੰਦੇ ਆ। ਜਰਮਨ ਤੋਂ ਆਉਂਦੇ ਆ, ਕੈਨੇਡਾ ਤੋਂ ਆਉਂਦੇ ਆ, ਅਰਜਨਟੀਨਾ ਤੋਂ ਆਉਂਦੇ ਆ, ਬਹੁਤ ਸਾਰੇ ਦੇਸ਼ਾਂ ਤੋਂ ਸਾਡੇ ਕੋਲ ਬੰਦੇ ਆਉਂਦੇ ਆ।
ਕਿੰਨਾ ਸਮਾਂ ਲਾ ਕੇ ਜਾਂਦੇ ਫਿਰ ਇੱਥੇ?
ਦੇਖੋ, ਇਹ ਡਿਪੈਂਡ ਕਰਦਾ ਉਹਦੇ ਕੋਲ ਕਿੰਨਾ ਟਾਈਮ ਆ। ਕੋਈ ਕਈ ਤਾਂ ਬੰਦੇ ਸਾਡੇ ਕੋਲ ਸਾਲ ਡੇਢ ਦੋ ਸਾਲ ਵੀ ਲਾ ਗਏ, ਕਈ ਛੇ ਮਹੀਨੇ।
ਹਾਂ। ਚਿੱਤ ਲੱਗਦਾ ਉਹਨਾਂ ਦਾ ਇੱਥੇ ਫਿਰ ਪਿੰਡਾਂ 'ਚ?
ਉਹਨਾਂ ਦਾ ਜਾਣ ਨੂੰ ਜਦੋਂ ਜਾਂਦੇ ਆ ਜੀ, ਉਹ ਮੇਰਾ ਖਿਆਲ ਜਦੋਂ ਅਸੀਂ ਸਾਰੇ ਫੇਅਰਵੈੱਲ ਕਰਦੇ ਹਾਂ ਤਾਂ ਉਹ ਰੋਂਦੇ ਜਾਂਦੇ ਵੀ ਅਸੀਂ ਇੱਥੇ ਜੀ ਕਾਸ਼ ਅਸੀਂ ਹੋਰ ਰਹਿ ਸਕਦੇ, ਕਿਉਂਕਿ ਕਈਆਂ ਨੇ ਸਟੱਡੀ ਅੱਗੇ ਕਰਨੀ ਹੁੰਦੀ ਆ, ਆਪਣੇ ਪ੍ਰੋਗਰਾਮ ਹੁੰਦੇ ਆ।
ਹਾਂ। ਅੱਛਾ। ਹੂੰ
ਪਰ ਫਿਰ ਵੀ ਬਹੁਤ ਵੱਡੀ ਬਹਾਦਰੀ ਵਾਲੀ ਗੱਲ ਹੈ, ਕਿਉਂਕਿ ਆਪਾਂ ਜੇ ਕਈ ਵਾਰ ਤਾਂ ਆਪਣੇ ਬੰਦੇ ਵੀ ਆਪਣੇ ਪਿੰਡ ਲਈ ਅੱਧਾ ਘੰਟਾ ਨਹੀਂ ਕੱਢ ਸਕਦੇ, ਉਹ ਬੰਦੇ ਸਾਲ ਕੱਢ ਕੇ ਜੇ ਸਾਡੇ ਪਿੰਡ ਲਈ ਆਉਂਦੇ ਤਾਂ ਕਿੱਡੀ ਵੱਡੀ ਗੱਲ ਹੈ।
ਹਾਂ। ਹੂੰ ਹਾਂ, ਬੜੀ ਵੱਡੀ ਗੱਲ ਹੁੰਦੀ ਹੈ। ਮੈਮ, ਕਿਵੇਂ ਇਹ ਮਾਹੌਲ ਕਿਵੇਂ ਦਾ ਹੁੰਦਾ ਫਿਰ ਪਿੰਡਾਂ 'ਚ ਵਿਚਰਦੇ ਨੇ ਗੋਰੇ ਪੂਰੇ ਪਿੰਡ 'ਚ?
ਹਾਂਜੀ, ਜਦੋਂ ਵੀ ਕੋਈ ਫੈਸਟੀਵਲ ਜਿੱਦਾਂ ਦਾ ਮੇਲੇ ਹੁੰਦੇ ਆ ਅਤੇ ਉਹ ਜਿਹੋ ਜਿਹਾ ਆਪਣਾ ਮਤਲਬ ਪ੍ਰੋਗਰਾਮ ਹੋਵੇ, ਉਹੋ ਜਿਹੇ ਉਹਨਾਂ ਨੇ ਆਪਣੇ ਕੱਪੜੇ ਤਿਆਰ ਕਰਵਾ ਕੇ ਪਾਉਣੇ ਆ।
ਹਾਂ। ਅੱਛਾ।
ਜਿੱਦਾਂ ਕੁੜੀਆਂ ਆ, ਉਹਨਾਂ ਨੇ ਸੂਟ ਵਗੈਰਾ ਇੱਦਾਂ ਪਾ ਕੇ ਅਤੇ ਉਹੋ ਜਿਹੇ ਉਹਨਾਂ ਨੂੰ ਇੱਥੇ ਦੇ ਰੰਗ ਵਿੱਚ ਰੰਗਣਾ ਫਿਰ ਜ਼ਿਆਦਾ ਵਧੀਆ ਲੱਗਦਾ।
ਹਾਂ। ਹਾਂ। ਬਾਈ ਜੀ, ਮੈਨੂੰ ਲੱਗਦਾ ਕਿ ਇਹ ਪਹਿਲਾ ਹੀ ਪਿੰਡ ਹੋਊਗਾ ਜਿੱਥੇ ਗੋਰੇ ਵੀ ਆ ਕੇ ਕੰਮ ਕਰਦੇ ਨੇ।
ਹਾਂ ਹਾਂ।
ਨਹੀਂ, ਮੈਂ ਤਾਂ ਨਹੀਂ ਦੇਖਿਆ ਕਿਤੇ ਜੀ।
ਹਾਂ।
ਮੈਂ ਮਤਲਬ ਚਲੋ ਮੈਨੂੰ ਮਾਣ ਹੈ ਕਿ ਸਾਡਾ ਪਿੰਡ ਇੰਨਾ ਵਧੀਆ ਆ ਵੀ ਇੱਥੇ ਆਉਂਦੇ ਆ ਔਰ ਅੱਛੇ ਅੱਛੇ ਮਤਲਬ ਕੋਈ ਸਕਾਲਰਸ, ਕੋਈ ਸਾਇੰਟਿਸਟ, ਉਹ ਬੰਦੇ ਆਉਂਦੇ ਆ ਅਤੇ ਸਾਨੂੰ ਖੁਸ਼ੀ ਹੁੰਦੀ ਆ ਵੀ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਪੰਜਾਬੀ ਡਾਇਸਪੋਰਾ, ਜਿਹੜੇ ਸਾਡੇ ਬੱਚੇ ਤੀਜੀ ਤੀਜੀ ਪੀੜ੍ਹੀ ਦੇ, ਅਸੀਂ ਉਹਨਾਂ ਨੂੰ ਵੀ ਐਗਜ਼ਾਮਪਲਾਂ ਦਿੰਦੇ ਵੀ ਜੇ ਦੂਜੇ ਕੰਟਰੀਆਂ ਦੇ ਬੱਚੇ ਇੱਥੇ ਆ ਕੇ ਟਾਈਮ ਸਪੈਂਡ ਕਰ ਸਕਦੇ, ਚਾਹੇ ਤੁਹਾਡਾ ਕੋਈ ਇੱਥੇ ਨਹੀਂ, ਤਿੰਨ ਤਿੰਨ ਪੀੜ੍ਹੀਆਂ ਉਹਨਾਂ ਦੀਆਂ ਉੱਧਰ ਹੀ ਰਹਿੰਦੀਆਂ, ਬਟ ਇਹ ਜਿਹੜਾ ਚੰਗਾ ਕੰਮ ਆ, ਇਹ ਇੱਕ ਜ਼ਰੀਆ ਹੋ ਸਕਦਾ ਤੁਹਾਡਾ ਇੱਥੇ ਆਪਣੇ ਪਿੰਡ ਨਾਲ, ਆਪਣੇ ਰੂਟਸ ਨਾਲ ਜੁੜਨ ਦਾ।
ਹਾਂ। ਹੂੰ ਅੱਛਾ। ਹਾਂ। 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 ਹਾਂ।
ਔਰ ਆਉਂਦੇ ਆ ਉਹਨਾਂ ਵਿੱਚੋਂ ਕਈ ਬੰਦੇ।
ਹਾਂ। ਹੂੰ
ਇੰਗਲੈਂਡ 'ਚੋਂ ਇੱਕ ਲੜਕੀ ਆਉਂਦੀ ਆ, ਕੈਨੇਡਾ ਵਿੱਚੋਂ ਉਹ ਫੁੱਟਬਾਲ ਦੀ ਟ੍ਰੇਨਿੰਗ ਕਰਾਉਂਦੀ ਆ।
ਹਾਂ।
ਇੰਗਲੈਂਡ ਵਾਲੀ ਲੜਕੀ ਉਹ ਸਾਡੀ ਅਮਰ ਅਮਰ ਸੰਧੂ ਆ, ਉਹ ਮੈਂਟਲ ਹੈਲਥ ਉੱਤੇ ਕੰਮ ਕਰਦੀ ਹੈ, ਵਰਕਸ਼ਾਪਸ ਲੈਂਦੀ ਆ।
ਹੂੰ ਹਾਂ। ਹਾਂ।
ਡਿਸੇਬਿਲਿਟੀ 'ਤੇ ਸਾਡੇ ਜਿਹੜਾ ਸੈਂਟਰ ਚੱਲਦਾ, ਉਹਦੇ ਵਿੱਚ ਬੰਦੇ ਆਉਂਦੇ ਆ, ਲੋਕ ਆਉਂਦੇ ਆ। ਮਤਲਬ ਇਸ ਇਹ ਸ਼ੁਰੂ ਹੋ ਗਿਆ। ਮਤਲਬ ਕਿ ਅਸੀਂ ਇਹੀ ਚਾਹੁੰਦੇ ਕਿ ਇਹ ਭਾਈਚਾਰਾ ਜਿਹੜਾ ਆ, ਇਹ ਪਰਿਵਾਰ ਹੈ, ਇਹ ਵੱਡਾ ਹੋਰ ਬਣੇ।
ਹੂੰ ਅੱਛਾ, ਖੇਡਾਂ ਦੇ ਵਿੱਚ ਵੀ ਬੜਾ ਨਾਮ ਜਾਣਿਆ ਜਾਂਦਾ। ਹੁਣ ਤੱਕ ਕਿੰਨੇ ਪਲੇਅਰ ਇੰਡੀਆ ਟੀਮ ਦੇ ਲਈ ਖੇਡ ਚੁੱਕੇ ਨੇ ਇੱਥੋਂ?
ਦੇਖੋ ਜੀ, ਸਾਡੇ ਬਾਈ ਪਲੇਅਰ ਤਾਂ ਅਕੈਡਮੀ ਦੇ ਖੇਡ ਚੁੱਕੇ ਆ ਇੰਡੀਆ ਟੀਮ ਦੇ ਲਈ ਵੱਖ-ਵੱਖ ਏਜ ਗਰੁੱਪਾਂ 'ਚ।
ਅੱਛਾ।
ਅਨਵਰ ਅਲੀ ਹੋ ਗਿਆ, ਪ੍ਰੇਮ ਹੋ ਗਿਆ, ਹਾਂਜੀ।
ਹੂੰ
ਹੁਣ ਸਾਡੇ ਆ ਚਾਰ ਬੱਚੇ ਜਿਹੜੇ ਆ ਉਹ I S L ਟੀਮਾਂ ਦੇ ਵਿੱਚ ਖੇਡ ਰਹੇ ਆ ਇਸ ਵੇਲੇ ਅਤੇ ਤਕਰੀਬਨ ਬਾਈ ਪਹਿਲਾਂ, ਉਸ ਤੋਂ ਪਹਿਲਾਂ ਸਾਡੇ ਉੱਨੀ ਸੌ ਪੈਂਹਠ ਤੋਂ ਲੈ ਕੇ ਪੰਜ ਛੇ ਪਲੇਅਰ ਹੋਰ ਸੀਗੇ ਜਿਹੜੇ ਇੰਡੀਆ ਟੀਮ ਲਈ ਖੇਲੇ ਆ, ਅਤੇ ਜਿਹੜੇ ਪੰਜਾਬ ਟੀਮ ਲਈ ਤਾਂ ਕੋਈ ਗਿਣਤੀ ਨਹੀਂ ਹੈਗੀ, ਸੈਂਕੜੇ ਹੀ ਖਿਡਾਰੀ ਖੇਡ ਚੁੱਕੇ।
ਠੀਕ ਹੈ। ਹੂੰ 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 ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਬੜੀ ਚੰਗੀ ਗੱਲ ਹੈਗੀ ਆ। ਤਾਂ ਬਜ਼ੁਰਗ ਇੱਥੇ ਸੱਥ ਦੇ ਵਿੱਚ ਬੈਠੇ ਨੇ, ਤੁਹਾਨੂੰ ਇਹ ਵੀ ਦਿਖਾ ਦਿੰਦੇ ਇੱਕ ਕਿ ਕਿੱਡੀ ਸੋਹਣੀ ਇਹ ਸੱਥ ਬਣੀ ਹੋਈ ਆ। ਸ਼ਾਇਦ ਹੀ ਕਿਸੇ ਪਿੰਡਾਂ ਦੇ ਵਿੱਚ ਬਹੁਤ ਘੱਟ ਰਹਿ ਗਈ ਆ ਕਿ ਐਵੇਂ ਸੱਥਾਂ ਬਣੀਆਂ ਹੋਣ ਔਰ ਸਾਰੇ ਜਾਣੇ ਮਿਲ ਜੁਲ ਕੇ ਇੱਥੇ ਬੈਠਦੇ ਹੋਣ। ਤਾਂ ਬਜ਼ੁਰਗੋ, ਕੀ ਨਾਮ ਹੈ ਜੀ ਤੁਹਾਡਾ?
ਤਰਸੇਮ ਲਾਲ ਦਾ।
ਕਿਵੇਂ ਆ ਜੀ ਮਾਹੌਲ ਪਿੰਡ ਦੇ ਵਿੱਚ?
ਬਹੁਤ ਵਧੀਆ ਜੀ।
ਹਾਂ।
ਇੱਥੇ ਬੇ ਬੇ- ਕੰਮ ਕੋਈ ਹੁੰਦਾ ਨਹੀਂ, ਆ ਕੇ ਗੱਪਾਂ ਮਾਰੀ ਜਾਈਦੀ।
ਹਾਂ। ਇਹ ਬਿਸਤਰੇ ਵੀ ਇੱਥੇ ਲਾਏ, ਰਾਤਾਂ ਤਾਂ ਨਹੀਂ ਇੱਥੇ ਗੁਜ਼ਾਰਦੇ?
ਨਹੀਂ ਨਹੀਂ, ਅਸੀਂ ਮੈਂ ਨਹੀਂ ਗੁਜ਼ਾਰਦਾ, ਇਹ ਹੋਰ ਬੰਦਾ ਹੋਊ ਕੋਈ।
ਹਾਂ। ਅੱਛਾ।
ਆ ਹੋਰ ਬੰਦਾ ਹੋਊ।
ਹਾਂ। ਅੱਛਾ, ਠੀਕ ਹੈ। ਅੱਛਾ ਬਾਈ ਜੀ, ਕਿਵੇਂ ਮਾਹੌਲ ਕਿਵੇਂ ਰਹਿੰਦਾ ਜੀ ਪੂਰਾ ਦਿਨ ਇੱਥੇ ਸੱਥ 'ਚ?
ਆ।
ਬਹੁਤ ਵਧੀਆ ਜੀ, ਰੌਣਕ ਲੱਗੀ ਰਹਿੰਦੀ ਹੈ ਜੀ, ਪੱਖੇ ਚੱਲਦੇ ਆ, ਦੇਖ ਲਓ ਤੁਹਾਡੇ ਸਾਹਮਣੇ ਨਜ਼ਾਰਾ ਵੱਜਿਆ ਆ, ਕੋਈ ਇੱਥੇ ਲੱਗਦਾ ਝੜਦਾ ਨਹੀਂ।
ਹਾਂ। ਹੂੰ।
ਬਹੁਤ ਵਧੀਆ ਮਾਹੌਲ ਹੈ ਜੀ।
ਲੋਕ ਲੈਂਦੇ ਜਦੋਂ ਕੋਈ ਬਾਹਰੋਂ ਅ, ਪਿੰਡਾਂ 'ਚ ਆਉਂਦੇ ਨੇ, ਲੋਕ ਦੇਖ ਕੇ ਸਿੱਖ ਲੈਂਦੇ ਨੇ ਇੱਥੋਂ?
ਇੱਥੇ ਫੋਟੋਆਂ ਖਿੱਚ ਕੇ ਚਲੇ ਜਾਂਦੇ ਲੋਕੀ।
ਅੱਛਾ।
ਆਹ ਸੱਥਾਂ ਹੀ ਬਣੀਆਂ ਇੱਦਾਂ ਦੀਆਂ, ਲੋਕੀ ਖੜ੍ਹ ਕੇ ਫੋਟੋਆਂ ਖਿੱਚ ਖਿੱਚ ਜਾਂਦੇ ਆ ਇੱਥੋਂ।
ਅੱਛਾ।
ਹਾਂਜੀ।
ਬਹੁਤ ਘੱਟ ਰਹਿ ਗਈਆਂ ਇਹੋ ਜਿਹੀਆਂ ਸੱਥਾਂ।
ਹਾਂਜੀ ਹਾਂਜੀ, ਇਹ ਤਾਂ ਦੁਬਾਰਾ ਇੱਕ ਨਵੀਂ ਲੁੱਕ ਦਿੱਤੀ ਹੈ ਹੁਣ ਇਹਨੂੰ, ਇਸ ਕਰਕੇ ਲੋਕੀ ਫੋਟੋਆਂ ਖਿੱਚ ਕੇ ਚਲੇ ਜਾਂਦੇ ਦੂਰ ਦੂਰ ਤੋਂ।
ਹੂੰ। ਹਾਂ। ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ। ਤਾਂ ਇਹ ਅ, ਪਿੰਡ ਦੀਆਂ ਸੱਥਾਂ ਬਣੀਆਂ ਹੋਈਆਂ ਨੇ, ਤਾਂ ਬਾਰਾਂ ਸੱਥਾਂ ਇਹੋ ਜਿਹੀਆਂ ਪਿੰਡ ਦੇ ਵਿੱਚ ਬਣਾਈਆਂ ਨੇ। ਬਹੁਤ ਘੱਟ ਪਿੰਡ ਜਿਹੜੇ ਨੇ ਹੈਗੇ ਨੇ ਜਿੱਥੇ ਇਹੋ ਜਿਹੀਆਂ ਵਿਰਾਸਤੀ ਸੱਥਾਂ ਸਾਂਭ ਕੇ ਰੱਖੀਆਂ ਹੋਣ, ਕਿਉਂਕਿ ਪਹਿਲਾਂ ਇਹ ਬੋਰਡ ਦੇਖਣ ਨੂੰ ਮਿਲਦੇ ਹੁੰਦੇ ਸੀਗੇ ਬਹੁਤ ਸਾਰੇ ਪਿੰਡਾਂ 'ਚ, ਪਰ ਹੁਣ ਵਿਰਲੇ ਵਿਰਲੇ ਪਿੰਡ ਹੀ ਰਹਿ ਗਏ ਨੇ। ਚੰਗੀ ਗੱਲ ਹੈ ਕਿ ਜਿੱਥੇ ਪੰਜਾਬ ਦੇ ਇਸ ਪਿੰਡ ਨੂੰ ਖੇਡਾਂ ਦੇ ਵਿੱਚ ਅੱਗੇ ਲਿਜਾਇਆ ਜਾ ਰਿਹਾ, ਉੱਥੇ ਵਿਰਾਸਤ ਦੇ ਪੱਖੋਂ ਵੀ ਇਸ ਪਿੰਡ ਨੂੰ ਸਾਂਭ ਕੇ ਪਿੰਡ ਵਾਲਿਆਂ ਨੇ ਰੱਖਿਆ ਹੋਇਆ। ਦੇਖਦੇ ਰਹੋ Hashtag Punjab.